तरीके ਦੇ ਨਾਲ ਜ਼ਿਲਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪਲੇਟ ਕੀਤਾ ਜਾਂਦਾ। ਤੂੰ ਤੁਸੀਂ ਉੱਥੇ ਲੈ ਚੱਕਲੀ। ਉੱਥੋਂ ਬਾਤੋ ਦਾ ਮਸਲਾ ਖਤਮ। ਤੁਸੀਂ ਚੱਲੀਆਂ ਡਾਕਟਰਾਂ ਨੇ ਜਿਹੜੇ ਮਾਰ ਦੋਤੇ ਰਹਿ ਜਾਂਦੇ। ਕਿਸੇ ਨੂੰ ਕੋਈ ਜਲਦੀ ਪੁੱਛਣੀ। ਹਰੇਕ ਦੀਦੀ ਵੀ ਜਿਹੜੀ ਹਰੇਕ ਕੋਲੇ ਬਸਾਉਣ। ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਦੀ ਜਿਹੜੇ ਬੰਦੇ ਨੇ ਗੱਲ ਲਿਖੀ ਸੀ ਕਿ ਅੱਜ ਮਾਮਾਜ ਦੇ ਹੇੜੀ ਆਉਗੀ। ਉਹਦੇ ਐਫਆਈਆ ਵੀ ਹੋਈ। ਤਾਂ ਮਨੋ ਭਾਣਾ ਕਰ ਤੇ ਰੱਬ ਕਰੇਗਾ ਮੰਨ ਲੀਏ। ਜੇ ਉਹ ਬੰਦੇ ਨੇ ਕਤਲ ਕਿੱਲੇ ਮੰਨ ਲੀਏ। ਇੱਕ ਮਾਰੀ ਫੇਰ ਤੋਂ ਦਿলো ਦਿਮਾਗ ਦੇ ਉੱਤੇ ਉਹੀ ਖiladi 29 ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗੀ ਅਸੀਂ ਘਰ ਦੇ ਵਿੱਚ ਬੈਠੇ ਆਂ ਤੇਈ ਦੂਸਰ ਵੀ ਜਿਹੜੀ ਮਾਂ ਕਹਿੰਦੀ ਹੈ ਇਹ ਵੀ ਚਲਾ ਜੀ ਆ ਵੀ ਵਾਦਿਆ ਉਹ ਬਾਈ ਦੋਸਰ ਉਹ ਵਾਪਾ ਪਾਇਆ ਕੋਈ ਮਨ ਕਰਤੇ ਰਮਨ ਇਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਚਖਾ ਪਾ ਕੇ ਗਲਤ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸੇ ਦਾ ਸਿਰ ਕੱਟ ਦਿੰਦਾ ਜਾਂਦਾ ਹੈ ਮੈਂ ਮਨਾਵਤ ਸਾਹਿਬ ਦੀ ਉਪਰਪੋਕਟ ਹਾਂ ਪਰੰਤੂ ਜਿੰਨਾ ਕੁ ਪੁੱਤ ਦੀ ਮੌਤ ਨੇ ਮਗਰ ਲਿਆ 3 ਸਾਲਾਂ ਨੇ ਸਿਖਾਇਆ ਉਹਨਾਂ 55 ਹਜ਼ਾਰ ਰੁਪਏ ਕਿਹੋ ਜਿਹੇ ਹਾਲਾਤ ਕਿ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਵੀ ਸਜਾਈ ਨਹੀਂ ਰਹੇਗੀ ਅਣਖਾਂ ਖਾਡੀਆਂ ਲੱਖਾਂ ਤੱਕ ਦੀਆਂ ਹਰ ਇੱਕ ਬੰਦਾ ਔਗਣਾ ਨਾਲ ਭਰਿਆ ਹੁੰਦਾ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ ਪਰ ਇਹਨਾਂ ਹੁ ਕੁਝ ਨਹੀਂ ਸਜਾਈ ਕੋਈ ਪ੍ਰਸਤਾਨ ਕਤਲ ਰਸੇ ਤੋਂ ਇੱਕ ਉਹ ਬਹਿ ਕੇ ਗੱਲ ਕਰਨ ਦਾ ਸਮਾਂ ਕੁਝ ਆਂਗਲੋ ਆ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੇ ਦਰਬਾਰੇ ਆਤੀ ਲੇ ਕੇ ਕੋਈ ਬਦਲ ਨਹੀਂ ਹੋਇਆ ਕਿਉਂਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਸੰਤੰਤਰ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਜੰਗਰਸ਼ੀਓਂ ਦਾ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਕਿ ਸ਼ਾਇਦ ਇਹ ਨੌਜਵਾਨਾਂ ਤੋਂ ਖੜਾ ਛੁੱਤੂ ਆ ਤੇ ਆਮ ਘਰਾਂ ਦੇ ਦੁਆਖਤੇ ਜੀ ਹੈ ਸ਼ਾਇਦ ਉਹ ਜਾ ਕੇ ਚੰਦ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆ ਇਰੇ ਵੀ ਨੇ ਪਲੀਜ਼ ਅਸੀਂ ਮੀਆਂ بیوی ਵਿਧਾਣ ਕਬਾ ਦੇ ਬਾੜੇ ਜਾ ਕੇ ਬੈਠ ਜਾਂਦੇ ਆ ਪੁੱਤ ਤੇ ਇਨਸਾਫ ਦੀ ਖਤਰ ਇਹ ਸਾਰੇ ਐਮਐਲਏ ਢੇੜੇ ਢੇਡ ਕਰਦੇ ਨੂੰ ਉਧਿਤ ਦੂਰ ਜਾਂਦੇ ਹਨ ਇੱਕ ਕੋਸ਼ਿਸ਼ ਨਹੀਂ ਲਗਾਈ ਵੀ ਤੋ ਅੱਜ ਮੌਤ ਹੋਈ ਹੈ ਕੱਲ ਨੂੰ ਤੁਹਾਡੇ ਮਜ਼ਾਕ ਕੀ ਉੱਡਣੀ ਉਹਨਾਂ ਦੀ ਭੈਣ ਜਿਹੜੀ ਅੱਜ ਬਿਦੂ ਹੋਈ ਹੈ ਖੰਗਰ ਦੀ ਜਗ੍ਹਾ ਤੇ ਉਹਦੇ ਉੱਜਾ ਲੱਗਣਗੇ ਆ ਲੋਕਾਂ ਲੱਗਣਗੇ ਆ ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ ਉਹਨੇ ਬਚੀ ਨੇ ਕੌਡਾ ਫਕਤ ਨਹੀਂ ਹੈ ਮੁਕੱਦਮੇ ਲੜਨੇ ਆ ਤੁਸੀਂ ਦੇਖੋ ਹਾਲੇ ਤਾਂ ਇਹ ਸ਼ੁਰੂਆਤ ਹੈ ਮੈਂ ਤੁਹਾਡੇ ਕੋਲੇ ਉਸ ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਝ ਇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜੋ ਹੈ ਜ ਮੈਂ ਕਰ ਗਿਆ ਮੇਰਾ ਬਜਾਅ ਕਢਾਉਂਦਿਆਂ ਤੁਹਾਡੇ ਵੀ ਤੇ ਹਜ਼ਾਰ ਵਰਗੇ ਜਦੋਂ ਗੱਲ ਕਤਲਾਂ ਦੀ ਜਲਦੀ ਹੈ ਉਹ ਦੂਤੀਆ ਸਰਕਾਰਾਂ ਨਾਲ ਅੰਕੜੇ ਦਿੰਦਾ ਕਿ ਨਾ ਲੋਕ ਕਤਲ ਰੋਜ਼ੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਪਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਦਾ ਕਟਾ ਦਿਓ ਤੁਸੀਂ ਸਾਰਿਆਂ ਨੇ ਸਮਝੋ ਕੇ ਕਰਦੇ ਤੁਸੀਂ ਤਾਂ ਉਹ ਵੀ ਤੁਹਾਨੂੰ 10 12 ਤੇ ਲੈ ਜੇ ਸਾਹਿਬ ਰੇ ਨੂੰ ਔਰ ਮਾਰਦੇ ਵੀ ਕਿਹੜਾ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਡੇ ਤੇ ਗੋਲੀ ਮਾਰ ਜਾ ਡੰਗ ਲੈ ਜਾਂਦਾ ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਕਿਹੜਾ ਹਾਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਹੈ ਤੁਸੀਂ ਚੁੰਚੁੰਚ ਕੇ ਸਾਡੇ ਉਹਨਾਂ ਨੂੰ ਮਾਰ ਤੁਸੀਂ ਜੀਵ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਰੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਪਰ ਯਾਰ ਕਿੰਨੇ ਜਿੱਤਲ ਗ੍ਰਹਿਵਾ ਹੁਣ ਤਾਂ ਇਸ ਸਟੇਟ ਦੀ ਨੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦੇ ਆ ਗਿਣਦੇ ਆ ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਐ ਇਹ ਇੱਕ ਐਵਰੇਜ ਐ ਲਾਣ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਐ ਹੁਣ ਏਡਾ ਵੱਡਾ ਕਤਲ ਹੋ ਗਿਆ ਜਸਤਖਰ ਦਾ ਐ ਕਿ ਦੱਸਦੇ ਕਹਾਂਦੇ ਕਿ ਸਾਮੂ ਹਮਿੰਦਰ ਮਾਈ ਮਿਲ ਜੂਗਾ ਨਹੀਂ ਮਿਲਣਾ ਦਾ ਚਲੋ ਮਿਲਣਾ ਹੀ ਨਹੀਂ ਫਿਰ ਦੱਸ ਕਿ ਕਦਾ ਮਿਲੂਗਾ ਆਪਾਂ ਅਸੀਂ ਚਾਹੁੰਦੇ ਹਾਂ ਸਿਸਟਮ ਦੇ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਧੋਖਾ ਨਹੀਂ ਕੀਤਾ ਜਾਵੇ ਜਿਹੜੀ ਕਿ ਕਤਲ ਦੀ ਸਜ਼ਾ ਕੀ ਹੈ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਾਲਾ ਪਾਵਾ ਕਰਦੇ ਰੇ ਰਾਤ ਤੇ ਰੱਖ ਦੇਣਾ ਉਹਨੂੰ ਮਗਰੋਂ 5 ਸਾਲਾਂ ਬਾਅਦ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਬਕੀ ਆਪਦਾ ਵੀ ਨਾਗਰਿਕ ਸਰਕਾਰ ਬਕੀ ਦੇ ਕੋਈ ਜ਼ਮਾਨਤ ਕਰ ਦਿੰਦੀ ਯਾਰ ਇੱਕ ਪਾਸੇ ਬਾਈ ਸਖਬੰਦੁਰਾ ਪਰਿਵਾਰ ਰੁਲ ਗਿਆ ਦੂਜੇ ਪਾਸੇ ਚਾਰ ਸਾਲ ਜੇਲ੍ਹ ਕਿ ਉਹਨੇ ਉਸ ਤੋਂ ਬਾਅਦ ਫੇਰ ਆਜੂ ਆਏ ਨਹੀਂ ਪਤਾ ਉਸ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ ਅਕੇ ਹੋਸਟਲ ਨੇ ਉੱਥੇ ਆਕਾ ਬੈਠੇ ਨੇ ਜਦੋਂ ਬਗਾਰ ਪੂਰ ਲੱਗੇ ਨੌਂ ਸਵੇਰ ਕੇ ਪਤਾ ਨਹੀਂ ਹੁਣ ਤੱਕ ਕਿੰਨੇ ਲੋਕ ਤਾਂ ਹੁੰਦੇ ਗਿਨੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ ਇੱਕ ਘੰਟੇ ਤੋਂ ਬਾਅਦ ਹੁਣ ਜਿੰਨ ਤੋਂ ਬਾਅਦ ਵੀ ਹੈਗਾ ਤੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜ ਦੇ ਲੋਕ ਰਹੇ ਹੋਏ ਨੇ ਕੋਡਾ ਸਾਹਮਣੇ ਮੈਂ ਦੱਸਦਾ ਜਿਹੜੀ ਅੱਜ ਵੀ ਰੱਟਣਾ ਹੋਈ ਐ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਿੰਗ ਕਰਕੇ ਦੇਖੋ ਸੇਮ ਐ ਇਲੈਕਸ਼ਨ ਹੁੰਦੇ ਐ ਚੰਡੀਗੜ੍ਹ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲੈ ਆ ਕੇ ਤਾਂ ਛੱਡ ਦੋ ਜੀ ਰਾਤ ਨੂੰ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਦੋਸਤੋ ਮੋਰੋਂ ਸਿਕਿਉਰਿਟੀ ਵਿਛਾਇਆ ਕਰਤੀ ਨਿਯਾਤਾ ਕਰਤਾ ਸਕਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਯਾਤਾ ਕਰਤਾ ਇਹ ਮੰਗ ਲੱਗੇ ਹੋਏ ਨੇ ਪਹਿਲਾ ਉਹ ਤੋਂ ਸਭ ਕੁਝ ਬੰਦਲਾ ਕਰਦੇ ਐ ਜੇ ਜਦੋਂ ਉਹਨੂੰ ਦੇਖ ਲੈਣੇ ਵੀ ਹੁਣ ਜੇ ਮੈਂ ਕੰਦਾ ਹੁਣ ਜੇ ਹੁਣ ਜਿਹੜਾ ਮਰਜੀ ਤੁਕੀ ਦਾ ਡੈਂਟ ਤੇ ਭੇਜ ਦੋ ਉਹ ਗੋਲੀ ਮਾਰ ਕੇ ਧਰਜੀ ਹੁਣ ਵੀਰੋ ਜੀਨੇ ਲਾ ਹੁੰਦੀ ਐ ਲਾਗਦਾਨ ਕਿਹੜਾ ਕਮਣਾ ਵੇਖ ਕੇ ਲੰਘ ਜਾਂਗੇ ਘਰ ਮੂਰਤੀ ਨਾ ਜਾਵਾਂਗੇ ਕੱਲੇ ਕੱਲੇ ਨਾ ਜਾਵਾਂਗੇ ਉਹ ਜਿਹਦਾ ਐ ਨਹੀਂ ਪਤਾ ਕਿ 50 ਜਿਹੜੇ ਫਰੋਂ ਕਿਹੜਾ ਬਕੌਲ ਕੱਢੂ ਵੱਢ ਕੇ ਗੋਲੀ ਮਾਰੂ ਉਹ ਕੀ ਹਾਲ ਐ ਭਾਈ ਕਾਦੀ ਬਚਤ ਕਰਾਂਗੇ ਇੰਨਾ ਨਾਮਾ ਉਹ ਨਹੀਂ ਉਹਨਾਂ ਸੱਚਤਾ ਹਰੇਕ ਦੀਦੀ ਵੀ ਜਿਹੜੀ ਹਰੇ ਕੋਲੇ ਬਸਤੌਣ ਹੈ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਜਿਹੜੇ ਵਿਧਵਾਕ ਚੰਗੀ ਲੈਂਦੇ ਆ ਜਿਹੜਾ ਦੁਆਕ 4 ਪੈਸੇ ਕਮਾ ਕੇ ਘਰੇ ਬਣਦਾ ਉਹਦੀ ਬਹੁਤ ਸਭ ਤੋਂ ਨੇਰੇ ਆ ਇਹ ਚਲਦੀ ਇਹੀ ਹੈ ਹੁਣ ਮੈਨੂੰ ਐ ਦੱਸੋ ਜੈਂਕਟਰ ਬਾਤ ਤੇ ਨਸ਼ੇ ਦੇ ਤਸਕਰ ਤੇ ਇਸੋ ਸਿੱਕੇ ਦੇ ਦੋ ਪਹਿਲੂ ਆ ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜਾ ਗੈਂਗਸਟਰ ਰਹਿਣ ਜਿਹੜਾ ਗੈਂਗਸਟਰ ਹੈ ਕਿ ਤਾਂ ਦੱਸੋ ਕਿ ਇਹ ਦੋਨੇ ਚੀਜ਼ਾਂ ਆਪਦੇ ਵਿੱਚ ਜੁੜੀਆਂ ਨਿਕਾ ਬੇਚਦਾ ਕੌਣ ਹੈ ਸਿੱਤਰਾ ਬੰਦੋਂ ਨੂੰ ਨਸ਼ਾ ਦਿੱਤੇ ਦੇ ਫਿਰ ਵਰਗਾ ਲੈ ਕੇ ਤੁੰਡਾ ਇੱਥੇ ਜਾ ਕੇ ਬਾਹ ਨੂੰ ਵੱਡਾ ਦੋ ਮੁਲਾਜ਼ਮ ਜਾ ਕੇ ਤੋਂ ਦੋਨੇ ਚੀਜ਼ਾਂ ਆਪਦੇ ਵਿੱਚ ਜੁੜੀਆਂ ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨਿਪੂਲੇਟ ਕੀਤਾ ਜਾਂਦਾ ਹੈ ਪਹਿਲਾਂ ਸਾਡੇ ਗਵਾਹ ਦੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਾ ਜਾਂਦਾ ਉਹ ਜਿਸ ਯਸਮੀਖਾਨ ਨੇ ਫੋਟੇ ਜਾਂਦੇ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਲੋਕ ਦੀ ਅੱਜ ਜਾਂਚ ਧੰਗ ਨਾਲ ਹੋ ਜੇ ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖੰਦਰ ਦੇ ਕਤਲ ਦੀ ਜਾਂਚ ਜਿਹੜੀ ਅਕੇ ਦੀ ਬਤਰੀ ਜਿਹੜਾ ਮੇਰੇ ਖਾਸ਼ ਹੈ ਜਦੋਂ ਤੁਸੀਂ ਉਹ ਤੁਮਾ ਚੱਕਲੀ ਤੁਹਾਨੂੰ ਬਾਤ ਕੋਡਾ ਮਸਲਾ ਖਤਮ ਤੁਸੀਂ ਚੱਲੀਆਂ ਡਾਕਟਰਾਂ ਨੇ ਜਿਹੜੇ ਮਾਰ ਚੁੱਕੇ ਰਹਿ ਜੂਗੇ ਕਿਸੇ ਨੂੰ ਕੋਈ ਜਲਦੀ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਲੈ ਗਿਆ ਮੰਤਰੀ 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ ਉਹਨੇ ਇਹ ਨਹੀਂ ਕਿਹਾ ਬਜ਼ੁਰਗ ਤੇ ਜੋੜਿਆ ਯਾਰ ਤਰਸ ਦੇ ਆਧਾਰ ਤੇ ਉਹਨੇ ਮੁੰਡਰ ਬਿਠਾ ਕੇ ਚਾਹ ਦਾ ਕੱਪੀ ਪਿਆ ਦੋ ਸੁਖੀ ਨੇ ਦੁਨੀਆ ਜਿਹੜੀ ਹੈ ਦੀ ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ ਆ ਤਾਂ ਅਸੀਂ ਇਹੋ ਜੇ ਢੰਡਾ ਲੈ ਆ ਕੇ ਬਿਠਾਦੇ ਜਿਨ੍ਹਾਂ ਦਾ ਕੰਮ ਸਟੇਜ 'ਤੇ ਕੀ ਸੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂ ਹੁਕ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲਿਓ ਮੈਂ ਤੇ ਇਹਨਾਂ ਪਿਆਰੇ ਜਿਹੜੇ ਵਿਧਾਨ ਸਭਾ ਦੇ ਵਿੱਚ ਬੋਲਦਾ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਕਿ ਸਭ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲੇ ਹੋ ਇਹ ਇਲੈਕਸ਼ਨ ਦੇ ਬਾਰੇ ਕੋਈ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦਾ ਜਦੋਂ ਇੱਕ ਵਾਰ ਐਮਐਲਏ ਬਣਦਾ ਦੂਜੀ ਵਾਰ ਸੁਵੀ ਐਮਪੀ ਬਣਦਾ ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਗੱਲ ਲਿਖੀ ਸੀ ਕਿ ਅੱਜ ਮਾਮਕਲ ਜਿਹੜੀ ਆਉਗੀ ਉਹਦੇ ਐਫਆਰ ਵੀ ਹੋਈ ਪਰ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਐਰ ਕਾਉਂਟੀ ਨੇ ਪਰ ਉਤੋਂ ਛੱਡਦਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕੋ ਅੰਦਰ ਚਾਹੇ ਕਿ ਮੈਨੂੰ ਪਤਾ ਕਿ ਉਹਨੂੰ ਬਾਹਰ ਕਰਤਾ ਕਲੀਨ ਚੇਟ ਤੇ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ ਆ ਪ੍ਰਭਾਤਮਾ ਜਿਹੜਾ ਮਰਦੀ ਸਜ਼ਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਅਡੀਸ਼ਨਲ ਰੱਖਿਓ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਸਤਰਾ ਦੀਆਂ ਅੱਖਾਂ ਨਾ ਹੁੰਦੀਆਂ ਨੇ ਜਦੋਂ ਮਦਦ ਨੂੰ ਮਿਲਦਾ ਉਹਨੂੰ ਬੇਹੱਦ ਦੁੱਖ ਵੀ ਆਇਆ ਇਸ ਗੱਲ ਦਾ ਵੀ ਇਹ ਇਸ ਬੰਦੇ ਦਾ ਬਹੁਤ ਮਾੜੀ ਹੋਈ ਹੈ ਉਹ ਵੀ ਜਦੋਂ ਅਸੀਂ ਯੇਰਨ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਬੁੱਟਾ ਫਾਦ ਦੇਣ ਲੱਗਿਆ ਚਰ ਘੱਟ ਕੇ ਉਹ ਮਾਰੀ ਪੱਲੇ ਚਾਹੇ ਮੁੰਡਾ ਕਦਾ ਵਿਆਹ ਰੱਖਿਆ ਹੋਇਆ ਹੈ ਔਰ ਇਦਾਂ ਇਹ ਕਤਲ ਕਰਕੇ ਸਾਡੇ ਘਰ ਨੂੰ ਇਸ ਤਰ੍ਹਾਂ ਕਰਦਾ ਹੁਣ ਤੁਸੀਂ ਮੇਰਾ ਕਲੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਮੁਰੋਕ ਨੇ ਮੇਰੀ ਧੀ ਭੈਣੇ ਕ ਕੀਤੀ ਹੋਈ ਹੈ ਮੈਂ ਉਹ ਇਤਰਾ ਗਾਂਧੀ ਦਾ ਪੁੱਤਾ ਕਹਿੰਦੇ ਆ ਜਿਹਨੂੰ ਉਹ ਮਾਲੀਆਦਰੋਂ ਉਤਭੜਾ ਹਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਂਟ ਦਿੱਤੀ ਹੈ ਉਹ ਵੀ ਫਾਈਲ ਕਰਤੀ ਹੈ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਆ ਜਿੱਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਤਖੋਣੀ ਹੋਈ ਹੈ ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿਣਾ ਸਰਕਾਰੇ ਇਹ ਤੂੰ ਨਾ ਸਮਝ ਲਈ ਤਾਂ ਪੰਜਾਬ ਦਾ ਨਪਾਲ ਬਣਦ ਨੂੰ ਟਾਈਮ ਨਹੀਂ ਲੱਗਦਾ ਅਸੀਂ ਅੱਕੇ ਪਿਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਕਿਉਂ ਸਾਡੇ ਕੋਲੇ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਵੀ ਸਾਨੂੰ ਜਾਣ ਦਿੰਦੇ ਚਾਰ ਸ਼ੇਰੇ ਥੋੜੇ ਥੁੰਡੇ ਟੋਲੇ ਬਣਾ ਫਿਰਦੇ ਐ ਜਦ ਆਮ ਬੰਦਾ ਸ਼ਰੀ ਬੰਦਾ ਜਾਵੇ ਤਾਂ ਜਾਵੇ ਕਿੱਥੇ ਤੂੰ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਹੌਂਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਐ ਮੈਂ ਤੁਸੀਂ ਬੜੇ ਸਿਆਣੇ ਹੋ ਸੂਝਵਾਨ ਹੋ ਪਰਵਾਹ ਤੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕਮਾਂ। ਪਰਵਾਹ ਦੇ ਸਿਰ ਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਾਉਂਗੇ ਕਿ ਮੈਨੂੰ ਵੀ ਮੈਂ ਕਮਲਿਆ ਵਾਂਗੂ ਹਾਂ ਕਹੀ ਜਾਂ ਹਾਂ ਕਹੀ ਜਾਂ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਕੋਈ ਗਲਤੀਆਂ ਪੈਦ ਨੇ। ਤੁਸੀਂ ਉਹ ਗਲਤੀਆਂ ਨਾ ਕਰਿਓ ਜਿੱਤੇ ਤੁਹਾਡੀ ਜਿਹੜੀ ਬੋਡੀ ਐ ਸੁਖਵਿੰਦਰ ਦਾ ਅੱਜ ਮਿੱਟੀ ਤੇ ਬਲੀਨ ਹੋ ਗਿਆ। ਹੁਣ ਬੋਡੀ ਦਾ ਬੋਲ ਨਾ ਕਰਿਓ। ਹਰ ਹੁਣ ਆਪਦੇ ਜਿਹੜੇ ਅਰਾਧਿਆ ਉਹਨੂੰ ਸੱਤ ਰੱਖਿਓ ਅਸੀਂ ਤੁਹਾਡੇ ਨਾਲ ਆ ਵੀਰੋ ਜਿੰਨੀ ਲੋਗਾ ਅਤੀ ਰਾਤ ਬੋਲ ਮਾਰੋਗੇ ਕਮੇਟੀ ਵਾਲੋਂ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਗਾ ਉਹ ਸ਼ਬਦ ਫਿਰ ਵੀ ਮੈਂ ਵੱਧ ਘੱਟ ਕਹੇ ਜੇ ਹਮਾ ਕਿ 70 ਮੈਂ ਵੀ ਭਾਵਕ ਹੋ ਜਾਂਦਾ ਉਹ ਸਾਇ ਨਾ ਜਾਦੇ ਆਦਮ ਦੇ ਵੀ ਪਤਾ ਨਹੀਂ ਲੱਗਦਾ ਇਹ ਕਈ ਕੀ ਇਹ ਨੂੰ ਹਮ ਕੀ ਰੱਬ ਦਾ ਭਾਣਾ ਕਹੀਏ ਅਰਦਾਸਾਂ ਵੀ ਹੋਣੀਆਂ ਧਾਰਮਿਕ ਰਸਮਾਂ ਵੀ ਹੋਣੀਆਂ ਭਈ ਭਾਣਾ ਮਨੋ ਭਾਣਾ ਕਰਦੇ ਰੱਬ ਕਰੇ ਸਾਮੰਦ ਜੋ ਬੰਦੇ ਕੰਤਾ ਕਿਲੇ ਮੰਨਦੇ ਨੇ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾ ਦੇ ਸ਼ਿਕਾਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਦੇਖੀ ਐਨੀ ਸੀ ਇਹ ਮਨੁੱਖੀ ਗਲਤੀ ਨਹੀਂ ਇਹ ਸਾਇੰਸ ਨੇ ਸਾਰੀਆਂ ਇਹਨਾਂ ਨੂੰ ਕੱਦ ਤੱਕ ਅਸੀਂ ਦਫ਼ਨ ਕਰਦੇ ਰਹਾਂਗੇ ਤੋਂ ਸੋ ਅਸੀਂ ਲੜਾਈ ਲੜਾਂਗੇ ਉਹ ਜੋਰ ਨਾਲ ਲੜਾਂਗੇ ਜਿਹੜਾ ਤੁਹਾਡਾ ਪਹਿਲਾ ਫੈਸਲਾ ਤੁਹਾਡੇ ਸਾਰੇ ਕੇਸ ਦੀ ਨਹੀਂ ਜਿਹੜੀ ਭੂਤ ਦਾ ਨਕਲ ਹੋਵੇ ਤੁਸੀਂ ਕਿ ਕਿੰਨੀ ਗੂੜ ਜਾ ਅੱਜ ਇਹ ਫੈਸਲਾ ਕਮਯੋਰ ਦਾ ਕਰ ਲੋ ਕਿਤੇ ਬਤੀ ਵਪੇਤੀ ਕਰਤਾ ਹੋਇਆ ਉਹ ਸ਼ਬਦ ਦਾ ਭਾਅ ਹੋਇਆ ਵੱਧ ਘੱਟ ਜੇ ਆਮ ਸੰਗਤ ਮਾਫ ਕਰਜੂਗਾ ਵਾਹਿਗੁਰੂ ਜੀ ਦਾ ਖਾਲਸਾ